ਸਤਿ ਸ਼੍ਰੀ ਅਕਾਲ ਦੋਸਤੋ, ਆਹ ਵੀਡੀਓ ਦੇਖ ਲਓ ਕਿੰਨੀ ਸ਼ਰਮਨਾਕ ਹੈ। ਫਿਰ ਕਹਿਣਗੇ ਕਿਸਾਨ ਮਾੜੇ ਨੇ, ਫਿਰ ਕਹਿਣਗੇ ਕਿਸਾਨਾਂ ਵੱਲੋਂ ਜਾਣਬੁੱਝ ਕੇ ਬਦਤਮੀਜ਼ੀ ਕੀਤੀ ਹੋਈ ਹੈ। ਪਰ ਇਹ ਜੇ ਵੀਡੀਓ ਨਾ ਬਣਦੀ ਨਾ, ਕਿਸੇ ਨੂੰ ਸੱਚਾਈ ਦਾ ਪਤਾ ਨਹੀਂ ਲੱਗਣਾ ਸੀ। ਆਹ ਦੇਖ ਲਓ ਵੀਡੀਓ ਦੇ ਵਿੱਚ ਕਿਵੇਂ ਗੰਦੇ ਗੰਦੇ ਜਿਹੜੇ ਇਸ਼ਾਰੇ ਜਿਹੜੇ ਕੁੜੀਆਂ ਕਰ ਰਹੀਆਂ ਨੇ, ਪਰ ਕਿਸਾਨਾਂ ਦੇ ਉੱਤੇ ਉਲਟੇ ਇਹ ਕੁੜੀ ਇਲਜ਼ਾਮ ਲਾ ਰਹੀ ਹੈ, ਜਿਸ ਨੂੰ ਲੈ ਕੇ ਭਾਰਤ ਬੰਦ ਸੱਦਾ ਜਿਹੜਾ ਕਿਸਾਨਾਂ ਨੇ ਦਿੱਤਾ ਹੋਇਆ ਸੀ, ਉਸ ਨੂੰ ਲੈ ਕੇ ਹੀ ਕਿਸਾਨਾਂ ਨਾਲ ਪ੍ਰਦਰਸ਼ਨ ਕਰ ਰਹੇ ਸੀ। ਪਰ ਜਦੋਂ ਇਹਨਾਂ ਕੁੜੀਆਂ ਨੂੰ ਰੋਕਿਆ ਗਿਆ ਕਿ ਭਾਈ ਅੱਗੇ ਅਸੀਂ ਨਿਕਲਣ ਨਹੀਂ ਦੇਣਾ, ਚਾਰ ਵਜੇ ਤੱਕ ਜਿਹੜਾ ਰੋਡ ਬੰਦ ਕੀਤੇ ਹੋਏ ਨੇ, ਪਰ ਉਸ ਤੋਂ ਬਾਅਦ ਇਹ ਕੁੜੀਆਂ ਨੇ ਦੇਖੋ ਕਿ ਅੰਨਦਾਤੇ ਨੂੰ ਕਿਵੇਂ ਗਲਤ ਗਲਤ ਇਸ਼ਾਰੇ ਕੀਤੇ ਨੇ। ਉਸ ਤੋਂ ਬਾਅਦ ਜਦੋਂ ਕਿਸਾਨਾਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਬਾਅਦ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਗਲਤ ਤਰੀਕੇ ਨਾਲ ਟੱਚ ਕੀਤਾ ਗਿਆ। ਇੱਥੋਂ ਤੱਕ ਕਿਸਾਨਾਂ ਨੂੰ ਗਾਲਾਂ ਵੀ ਇਸ ਇਹਨਾਂ ਕੁੜੀਆਂ ਵੱਲੋਂ ਕੱਢੀਆਂ ਗਈਆਂ। ਸੋਸ਼ਲ ਮੀਡੀਆ ਤੇ ਲਗਾਤਾਰ ਕਮੈਂਟ ਲੋਕ ਇਹਨਾਂ ਦੇ ਖਿਲਾਫ ਕਰ ਰਹੇ ਨੇ ਕਿ ਕਿਵੇਂ ਸੰਸਕਾਰ ਦਿੱਤੇ ਹੋਣੇ ਮਾਪੇ ਨੇ, ਕਿਉਂਕਿ ਇਦਾਂ ਦੇ ਪਹਿਲਾਂ ਵੀ ਇਹ ਪ- ਪਹਿਲਾਂ ਵੀ ਇਸ ਇਦਾਂ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ, ਜਦੋਂ ਜਿਹੜੇ ਕੁੜੀਆਂ ਨੇ ਗਲਤ ਇਸ਼ਾਰੇ ਜਾਂ ਫਿਰ ਗਲਤ ਤਰੀਕੇ ਦੀ ਟਿੱਪਣੀ ਕੀਤੀ ਹੋਈ ਸੀ ਕਿਸਾਨਾਂ ਦੇ, ਤਾਂ ਉਹ ਤੋਂ ਬਾਅਦ ਮਾਫੀਆਂ ਮੰਗਦੇ ਨੇ। ਤੇ ਹੁਣ ਇਹ ਵੀਡੀਓ ਦੇ ਵਿੱਚ ਦੇਖੋ ਕਿਵੇਂ ਕਿਵੇਂ ਦੇ ਇਸ਼ਾਰੇ ਹੋ ਰਹੇ ਨੇ, ਫਿਰ ਬਾਅਦ ਚ ਕਹਿੰਦੇ ਕਿਸਾਨ ਮਾੜੇ ਨੇ। ਪਰ ਇਸ ਨੂੰ ਲੈ ਕੇ ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰਾਂਗੇ ਕਿ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ।
ਕਰ ਹੋਰ ਕਰ ਹੋਰ ਕਰ ਹੋਰ ਕਰ ਹੋਰ ਕਰ ਕੱਢ ਕੱਢ ਹੋਰ ਕਰ।
ਧੱਕਾ ਨਹੀਂ ਕਰਨਾ ਕੋਈ ਨਹੀਂ, ਕਰੀ ਜਾਣ ਦੋ, ਖੁਸ਼ ਹੋ ਲੈਣ ਦੋ ਇਹਨਾਂ ਨੂੰ।
मैडम, गाल मैडम गाली क्यों निकाल रहे हैं आप?
ਕਿਸੇ ਨਾਲ ਧੱਕਾ ਨਹੀਂ।
निकाल रहे हैं मैडम।
ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ ਪੁੱਤਰ, ਕੁਛ ਨਹੀਂ। ਕੋਈ ਗੱਲ ਨਹੀਂ, ਇਹਨਾਂ ਨੂੰ ਹਟਾ ਰਹੇ ਆ ਨਾ, ਹੁਣ ਹਟਾ ਰਹੇ ਆ ਨਾ ਅਸੀਂ। ਮੈਂ ਨਹੀਂ ਧੱਕਾ।
मैडम, आप गाली क्यों निकाल रहे हो?
आप हमारे को रोक क्यों रहे हो?
मैडम, हम तो पत्रकार हैं, हम पत्रकार हैं, हम नहीं रोक सकते आपको।
ਮੈਂ ਕਹਿੰਦਾ ਮੈਂ ਕਹਿੰਦਾ ਇਹ ਕੁੜੀ ਨੂੰ ਰੋਕਿਆ, ਠੀਕ ਹੈ, ਪੰਜਾਬ ਵੱਧ ਰਿਹਾ, ਇਹ ਕੁੜੀ ਇਹ ਕਰਦੀ ਹੈ, ਇਹ ਇਹ ਕਰਦੀ ਕੁੜੀ, ਇਹ ਇਹ ਕਰਦੀ ਸਾਨੂੰ।
छुआ गलत तरीके से।
ਗੱਡੀ ਮਾਰੀ ਹੈ, ਗੱਡੀ ਮਾਰੀ ਹੈ।
ਬਾਰਾਂ ਵਜੇ ਕਿਹਾ ਵੀ ਮੈਂ ਬੰਦ ਕਰ ਲੈਣਾ, ਬੰਦ ਕਰ ਲੈਣਾ। ਨਹੀਂ, ਮਜਬੂਰੀ ਸਮਝਦੀ ਹੈ, ਬਾਰਾਂ ਵਜੇ ਕਿਹਾ ਵੀ ਬੰਦ ਹੈ ਤਾਂ ਬੰਦ ਹੈ।
बारह बजे का हम क्या करें?
नहीं, काम तो सबको है, जो उत्तर बेचारे लड़ रहे हैं, मर रहे हैं, उनको काम नहीं है।
ਆਹ ਦੇਖ ਲਓ ਦੋਸਤੋ, ਜਿਹੜੀ ਇਹ ਵੀਡੀਓ ਦੇ ਵਿੱਚ ਬਜ਼ੁਰਗ ਨਜ਼ਰ ਆ ਰਹੇ ਨੇ ਤਾਂ ਇਹ ਹੱਥ ਬੰਨ੍ਹ ਕੇ ਕਹਿ ਰਹੇ ਨੇ ਕਿ ਬੇਟਾ ਅੱਜ ਭਾਰਤ ਬੰਦ ਕੀਤਾ ਹੋਇਆ, ਬੇਟਾ ਬੇਟਾ ਇਹ ਗੱਲ ਕਰ ਰਹੇ ਨੇ। ਪਰ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਕਿ ਕਿਵੇਂ ਕੁੜੀਆਂ ਵੱਲੋਂ ਗਾਲਾਂ ਵੀ ਕੱਢੀਆਂ ਗਈਆਂ ਨੇ ਕਿਸਾਨਾਂ ਨੂੰ। ਇਹ ਪੰਜਾਬ ਦੇ ਲੋਕ ਨੇ, ਫਿਰ ਵੀ ਸਹਿਣਸ਼ੀਲਤਾ ਬਹੁਤ ਹੁੰਦੀ ਹੈ। ਅਗਰ ਕਿਸੇ ਹੋਰ ਸਟੇਟ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ ਹੁੰਦੀ ਤਾਂ ਪਤਾ ਨਹੀਂ ਕਿੱਦਾਂ ਦੀ ਘਟਨਾ ਵਾਪਰ ਜਾਣੀ ਸੀ। ਪਰ ਇਹ ਪੰਜਾਬ ਹੈ, ਧੀਆਂ ਭੈਣਾਂ ਦੀ ਇੱਜ਼ਤ ਕਰਨਾ ਜਾਣਦਾ ਹੈ। ਪਰ ਕਿਤੇ ਨਾ ਕਿਤੇ ਮਾਪੇ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੀ ਧੀਆਂ ਕਿਵੇਂ ਦੀ ਕਰਤੂਤਾਂ ਬਾਅਦ ਕਰਦੇ ਨੇ। ਵੀਡੀਓ ਸੋਸ਼ਲ ਮੀਡੀਆ 'ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਹੁਣ ਦੇਖਿਓ ਥੋੜ੍ਹੇ ਕੁ ਦਿਨਾਂ ਬਾਅਦ ਜਦੋਂ ਤੁਹਾਡੇ ਵਰਗੇ ਲੋਕਾਂ ਨੇ ਕਮੈਂਟ ਕਰਨੇ ਨੇ ਤਾਂ ਮੈਸੇਜ ਕਰਨੇ ਨੇ, ਤਾਂ ਉਸ ਤੋਂ ਬਾਅਦ ਕਿਵੇਂ ਇਹ ਜਿਹੜੀ ਅ, ਕੁੜੀਆਂ ਨੇ ਮਾਫੀ ਮੰਗਦੀਆਂ ਨੇ। ਅਸੀਂ ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਦੇ ਨਾਲ ਕਿ ਇਸ ਦੇ ਮਾਪੇ ਤੱਕ ਤਾਂ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਸਾਡੀ ਧੀਆਂ ਕਿਵੇਂ ਦੀ ਕਰਤੂਤਾਂ ਕਰ ਰਹੀਆਂ ਨੇ, ਕਿਵੇਂ ਬਾਹਰ ਜਾ ਕੇ ਬਜ਼ੁਰਗ ਜਿਹੜੇ ਕਿਸਾਨ ਨੇ, ਜਿਹੜੇ ਰੋਟੀ ਉਗਾਉਂਦੇ ਨੇ, ਤੇ ਉਹਨਾਂ ਨੂੰ ਗਲਤ ਇਸ਼ਾਰੇ ਕਰਕੇ ਜਿਹੜਾ ਤੰਗ ਪਰੇਸ਼ਾਨ ਕਰ ਰਹੀਆਂ, ਗਾਲਾਂ ਜਿਹੜੀਆਂ ਗੰਦੀਆਂ ਕੱਢੀਆਂ ਜਾ ਰਹੀਆਂ ਨੇ। ਤਾਂ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਇਹ ਵੀਡੀਓ ਹੈ ਦੇਖ ਕੇ ਕਿਵੇਂ ਦਾ ਮਹਿਸੂਸ ਹੋਇਆਗਾ, ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਹੋਰ ਵੀ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।